ਹਾਂ, ਚੰਗਾ ਈ ਧੁੱਪ ਲੱਗ ਗਈ ਆ। ਉਦਾਂ ਵੈਸੇ ਨਾ ਬੰਦੇ ਦੇ ਕੰਮ ਵੇਖ ਲਓ, ਕਦੋਂ ਦੀ ਮੈਂ ਆਵਾਜ਼ ਮਾਰੀ ਆ, ਹਜੇ ਤੱਕ ਨਹੀਂ ਉੱਤੇ ਆਏ। ਕੀ ਪਤਾ ਕਿਹੜੀਆਂ ਸਲਾਵਾਂ ਚੱਲਣ ਡੀਆਂ ਆ। ਆ ਲੈਣ ਦੇ ਇਹਨੂੰ ਤੇ ਮੈਂ ਪੁੱਛਣੀ ਆ ਨਾ ਪਹਿਲਾਂ। ਲੈ, ਆ ਈ ਗਈ।
ਤੂੰ ਕੀ ਗੱਲਾਂ ਕਰੀ ਜਾਂਦੀ ਕੱਲੀ?
ਕੱਲੀ ਗੱਲਾਂ ਕਾਹਦੀਆਂ ਕਰਨੀਆਂ ਮੈਂ?
ਹਾਂ।
ਕਦੋਂ ਦੀ ਮੈਂ ਤੁਹਾਨੂੰ ਆਵਾਜ਼ਾਂ ਮਾਰਨ ਡਈ ਸੀ। ਇੰਨਾ ਟਾਈਮ ਲਾਉਂਦੇ ਲੋਕੀ ਉੱਤੇ ਆਉਣ ਲੱਗਿਆਂ?
ਉਹ ਕੋਈ ਕੰਮ ਗੱਲ ਕਰਨ ਡਏ ਹੋਣਾ ਜ਼ਰੂਰੀ ਕੋਈ। ਆਪਣੀ ਗੱਲਾਂ ਸੋਚਦੀ ਰਹਿੰਦੀ ਏਂ ਤੂੰ।
ਨਹੀਂ, ਪਹਿਲਾਂ ਮੈਨੂੰ ਇਹ ਦੱਸੋ।
ਹਾਂ।
ਵੀ ਥੱਲੇ ਗਿਟਮਿਟ ਕਾਹਦੀ ਚੱਲਣ ਡਈ ਸੀ? ਬੜਾ ਹੌਲੀ ਹੌਲੀ ਗੱਲਾਂ ਹੋਣ ਡੀਆਂ ਸੀ। ਤੁਸੀਂ ਤੇ ਇਦਾਂ ਗੱਲ ਕਰਨ ਡਏ ਸੀ ਵੀ ਜਿੱਦਾਂ ਪੂਜਾ ਨੂੰ ਕੁਛ ਸੁਣ ਈ ਨਾ ਜਾਵੇ।
ਯਾਰ, ਤੂੰ ਤਾਂ ਐਵੇਂ ਸ਼ੱਕ ਕਰੀ ਜਾਂਦੀ ਆ। ਪਿਓ ਪੁੱਤ ਚ ਕਈ ਗੱਲਾਂ ਹੁੰਦੀਆਂ ਵਾ।
ਤੇ ਪਿਓ ਪੁੱਤ ਵਿੱਚ ਗੱਲਾਂ ਹੁੰਦੀਆਂ ਤੇ ਦੱਸ ਮੈਂ ਘਰ ਦੀ ਮੈਂਬਰ ਨਹੀਂ ਆ? ਉਹ ਮੇਰੇ ਨਾਲ ਵੀ ਗੱਲ ਕਰ ਸਕਦੇ ਆ ਤੁਸੀਂ। ਹੱਦ ਹੋ ਗਈ ਆ ਤੁਹਾਡੇ ਵਾਲੀ।
ਸੁਣ ਲੈ ਫਿਰ ਗੱਲ।
ਹਾਂ।
ਉਹ ਜੱਗੀ ਪੈਸੇ ਮੰਗਣ ਡਿਆ ਸੀ, ਉਹ ਗੱਲ ਕਰਨ ਡਿਆ ਮੈਂ ਡੈਡੀ ਨਾਲ।
ਅੱਛਾ, ਤੇ ਆਹ ਗੱਲ ਆ। ਤੇ ਫਿਰ ਮੇਰੀ ਸੁਣੋ ਗੱਲ ਹੁਣ ਤੁਸੀਂ, ਠੀਕ ਆ? ਤੁਸੀਂ ਕਿਸੇ ਦੀ ਗੱਲ ਵਿੱਚ ਨਹੀਂ ਆਉਣਾ। ਡੈਡੀ ਜੋ ਮਰਜ਼ੀ ਕਰਨ ਨਾ ਕਰਨ, ਠੀਕ ਆ? ਉਹਨਾਂ ਨੂੰ ਕਰੋ ਅੱਗੇ। ਉਹਨਾਂ ਨੂੰ ਤੇ ਉਦਾਂ ਵੀ ਸਾਰੇ ਬੜੀਆਂ ਗੱਲਾਂ ਕਰਦੇ ਆ। ਨਾਲੇ ਆ ਜਿਹੜਾ ਪੈਸੇ ਮੰਗਣ ਆਇਆ ਸੀ ਤੁਹਾਡੇ ਕੋਲ, ਇਹਦੀ ਨਾਲ ਦੀ ਜਿਹੜੀ ਇਹ ਸ਼ਰਨ, ਉਹ ਪਤਾ ਕਿੰਨੀਆਂ ਗੱਲਾਂ ਕਰਦੀ ਐ ਡੈਡੀ ਨੂੰ। ਵੈਸੇ ਵੀ ਇਹਨਾਂ ਨੂੰ ਸਾਰਾ ਸ਼ਰੀਕਾ ਤੇ ਗਾਲਾਂ ਈ ਕੱਢਦਾ ਵਾ, ਘਰੋਂ ਵੀ ਗਾਲਾਂ, ਉਧਰੋਂ ਵੀ, ਤੇ ਇਧਰੋਂ ਬਾਹਰ ਲੋਕੀ ਆਂਢ ਗੁਆਂਢ ਵੀ ਬਥੇਰੀਆਂ ਗੱਲਾਂ ਕਰਦੇ ਇਹਨਾਂ ਨੂੰ। ਤੇ ਤੁਸੀਂ ਨਾ ਕਿਸੇ ਗੱਲ 'ਚ ਆਇਓ, ਠੀਕ ਆ? ਇਹਨਾਂ ਨੂੰ ਕਰ ਦਿਓ ਅੱਗੇ, ਸਾਡਾ ਇਧਰੋਂ ਕੰਮ ਸੂਤਰ ਹੋ ਜਾਣਾ ਵਾ, ਠੀਕ ਆ ਨਾ?
ਪੂਜਾ, ਗੱਲ ਤੇ ਤੇਰੀ ਇਹ ਠੀਕ ਆ, ਪਰ ਸਿਆਪਾ ਵਿੱਚ ਆਹ ਪੈਣ ਡਿਆ, ਜੱਗੀ ਨੇ ਕਿਹਾ ਸੀ ਇਹ ਜਿਹੜੀ ਗੱਲ ਵਾ ਨਾ, ਤੇਰੇ ਤੇ ਮੇਰੇ ਵਿੱਚ ਰਹੇ, ਬਾਪੂ ਤੱਕ ਨਾ ਪਹੁੰਚੇ, ਤੇ ਗੱਲ ਮੈਨੂੰ ਕਰਨੀ ਪੈਣੀ ਹੈ ਜੱਗੀ ਨਾਲ, ਤੇ ਬਾਪੂ ਨੂੰ ਗੱਲ ਹੀ ਨਹੀਂ ਕਰ ਸਕਦਾ ਮੈਂ। ਇਹ ਕਰਕੇ ਮੇਰਾ ਕੰਮ ਹੀ ਹੈ ਜੱਗੀ ਨਾਲ ਗੱਲ ਕਰਨਾ।
ਅੱਛਾ, ਤੇ ਇਹ ਗੱਲ ਆ। ਜੱਗੀ ਨੇ ਫਿਰ ਆਪੇ ਹੀ ਕਹਿ ਦਿੱਤਾ ਵਾ ਵੀ ਕਿਸੇ ਨੂੰ ਇਹ ਗੱਲ ਦਾ ਪਤਾ ਨਾ ਲੱਗੇ, ਤੇ ਫਿਰ ਉਹਨੇ ਇਹ ਵੀ ਕਿਹਾ ਹੋਣਾ ਵਾ ਵੀ ਸਾਡੇ ਘਰ ਵੀ ਨਾ ਪਤਾ ਲੱਗੇ। ਚੱਲ ਉਦਾਂ ਤੇ ਵੈਸੇ ਨਾ ਗੱਲ ਠੀਕ ਹੀ ਆ, ਪਰ ਪੈਸੇ ਮੰਗਦਾ ਕਿੰਨੇ ਕੁ ਆ ਉਹ?
ਉਹ ਮੰਗਦਾ 50,000 ਰੁਪਈਆ ਵਾ, ਤਰਲੇ ਲਈ ਜਾਣ ਡਿਆ ਸੀ, ਕਹਿੰਦਾ ਦੇ ਦੇ ਕਿਸ ਤਰ੍ਹਾਂ ਮੈਨੂੰ।
ਅੱਛਾ।
ਆਹੋ।
ਤੇ ਫਿਰ ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ, ਪੈਸੇ ਦੇ ਦਾਂਗੇ ਜ਼ਰੂਰ।
ਹਾਂ।
ਪਰ ਅਸੀਂ ਆਪਣੀ ਜੇਬ ਚੋਂ ਨਹੀਂ ਦੇਣੇ, ਦੇਣੇ ਡੈਡੀ ਦੇ ਖਾਤੇ ਚੋਂ ਆ। ਉਹਨਾਂ ਕੋਲ ਦਵਾਉਣੇ ਪੈਸੇ, ਅਸੀਂ ਆਪਣੇ ਕੋਲੋਂ ਨਹੀਂ ਦੇਣੇ ਹੈਗੇ।
ਪੂਜਾ, ਇਹੋ ਗੱਲ ਤੇ ਬਾਪੂ ਕਹਿਣ ਡਿਆ ਵਾ, ਉਹ ਸਾਡਾ ਹੀ ਸੋਚਦਾ ਵਾ, ਉਹ ਕਹਿੰਦਾ ਸਾਡਾ ਹੀ ਕੁਝ ਬਣੇ, ਸਾਡੇ ਜਾਇਦਾਦ ਬਣੂਗੀ ਤੇ ਫਾਇਦਾ ਹੋਊ ਸਾਨੂੰ।
ਉਹ ਗੱਲ ਤੇ ਤੁਹਾਡੀ ਠੀਕ ਆ, ਪਰ ਚੱਲ ਵੇਖ ਲਓ ਫਿਰ, ਜਿੱਦਾਂ ਠੀਕ ਲੱਗਦਾ ਉਦਾਂ ਹੀ ਕਰ ਲਓ, ਪਰ ਇਹ ਆ ਵੀ ਚੱਲਿਓ ਬੜਾ ਸਮਝਦਾਰੀ ਦੇ ਨਾਲ।
ਯਾਰ, ਸਮਝਦਾਰੀ ਨਾਲ ਚੱਲਣਾ ਪੈਣਾ, ਤੈਨੂੰ ਪਤਾ ਜਦੋਂ ਕੋਈ ਫੈਸਲਾ ਲੈਣਾ ਪਏ ਨਾ ਤੇ ਘਰ ਦੇ ਬੰਦੇ ਨਾਲ ਗੱਲ ਕਰਨੀ ਪੈਂਦੀ ਆ। ਨਾਲੇ ਬਾਪੂ ਸਿਆਣਾ ਬੰਦਾ, ਤੈਨੂੰ ਪਤਾ ਹੀ ਆ।
ਆਹੋ ਕਿ ਬਹੁਤ ਸਿਆਣਾ ਆ ਬਾਪੂ ਤੁਹਾਡਾ। ਇਹੋ ਜਿਹਾ ਸਿਆਣਾ ਘਰ 'ਚ ਇੱਕ ਅੱਧਾ ਹੋਰ ਹੋਏ ਨਾ ਤੇ ਵੈਸੇ ਪਿੰਡ ਨੂੰ ਹੀ ਪਲਟਾ ਕੇ ਰੱਖ ਦਊਗਾ, ਜਿਹੋ ਜਿਹੀ ਉਹ ਸਿਆਣਪ ਵਰਤਦੇ ਆ।
ਚੁੱਪ ਕਰ ਮੈਂ ਕਿਹਾ, ਬਹੁਤੀਆਂ ਗੱਲਾਂ ਨਾ ਕਰ ਚੰਗਾ, ਆਪਣੀ ਮੱਤ ਆਪਣੇ ਕੋਲ ਹੀ ਰੱਖ, ਗੱਲਾਂ ਮਾਰਦੀ ਵੱਡੀਆਂ।
ਆਹੋ, ਤੁਸੀਂ ਤੇ ਆਪਣੇ ਪਿਓ ਦੀ ਸਾਈਡ ਹੀ ਲੈਣੀ ਆ। ਪਿਓ ਦੇ ਨਾਂ ਤੇ ਕਿੱਦਾਂ ਇਹਨੂੰ ਝੁੰਝੜੀ ਆਣ ਲੱਗ ਜਾਂਦੀ ਆ।
ਆਜੋ।
ਹੈ ਕੀ ਆ ਪਹਿਲਾਂ? ਕੋਈ ਨਹੀਂ, ਮੈਂ ਵੀ ਦੱਸੂੰਗੀ ਤੈਨੂੰ ਟਾਈਮ ਆਉਣ ਤੇ।
ਆ ਲਓ, ਪਾਣੀ ਪੀ ਲਓ ਘੁੱਟ। ਹੁਣ ਕੀ ਹੋ ਗਿਆ?
ਉੱਥੇ ਕੀ ਚੰਦ ਚਾੜ੍ਹ ਆਈ ਤੂੰ?
ਕਾਹਦਾ ਚੰਦ ਚਾੜ੍ਹ ਆਈ ਆ? ਮੈਂ ਤਾਂ ਹੁਣ ਪਾਣੀ ਲੈ ਕੇ ਤੇ ਪਾਣੀ ਤੇ ਘੁੱਟ ਪੀ ਲੈਂਦੀ, ਹੁਣ ਕੀ ਹੋ ਗਿਆ ਵਾ?
ਉੱਥੇ ਮੈਨੂੰ ਉਹਨਾਂ ਕੰਜਰਾਂ ਪੁੱਛਿਆ ਕੱਖ ਨਹੀਂ ਹੈ। ਬੁੱਢੀਆਂ ਪ੍ਰਧਾਨ ਕੀਤੀਆਂ ਗਾੜੀ ਉਹਨਾਂ, ਇੱਕ ਹੋਰ ਸਗਾਤ ਉੱਥੇ ਆਈ ਆ।
ਸਗਾਤ ਆਈ ਆ? ਕੌਣ ਆਈ ਸੀ?
ਜੋਤੀ।
ਅੱਛਾ, ਜੋਤੀ ਆਈ ਸੀ। ਤੇ ਕੀ ਹੋਇਆ, ਕੋਈ ਗੱਲ ਹੋਈ ਉੱਥੇ ਤੁਹਾਡੇ ਨਾਲ?
ਗੱਲ ਤੈਨੂੰ ਨਹੀਂ ਪਤਾ?
ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ ਕਿ ਨਾ ਜਾਓ, ਤੁਹਾਨੂੰ ਪਤਾ ਤਾਂ ਹੈਗਾ ਵਾ ਸੁਭਾਅ ਲੋਕਾਂ ਦੇ ਕਿੱਦਾਂ ਦੇ ਹੋ ਗਏ ਆ। ਤੇ ਕੀ ਲੋੜ ਸੀ ਤੇ ਜਾਣ ਦੀ? ਉੱਥੇ ਕਿਹੜਾ ਕਿ ਮੇਰਾ ਆਪਣਾ ਮਾਂ ਪਿਓ ਬੈਠਾ ਜਿੱਥੇ ਤੁਸੀਂ ਚੱਲ ਗਏ ਸੀ? ਤੁਹਾਨੂੰ ਕਿਹਨੇ ਕਿਹਾ ਸੀ ਜਾਣ ਵਾਸਤੇ?
ਬੁੱਢੀਆਂ ਉੱਥੇ ਪ੍ਰਧਾਨ ਕੀਤੀਆਂ ਹੈ, ਇੰਨੀ ਉਹਨਾਂ ਮੇਰੀ ਬੇਇੱਜ਼ਤੀ ਕੀਤੀ, ਜੱਗੀ ਘਰ ਨਹੀਂ ਟੱਕਰਿਆ।
ਜੱਗੀ ਕਿੱਥੇ ਗਿਆ ਹੈ?
ਉਹ ਆਂਹਦੇ ਕੋਈ ਆਂਹਦਾ ਸ਼ਹਿਰ ਗਿਆ, ਕੋਈ ਆਂਹਦਾ ਇੱਥੇ ਲਾਗੇ ਗਿਆ, ਪਤਾ ਕੋਈ ਲੱਗਦਾ ਨਹੀਂ ਉਹਨਾਂ ਦਾ।
ਚੱਲ ਕੋਈ ਗੱਲ ਨਹੀਂ, ਜੇ ਉਹਨਾਂ ਨੇ ਕਹਿ ਤਾ ਵਾਧਾ ਘਾਟਾ ਆਪਣੇ ਘਰਾਂ 'ਚ ਵੀ ਹੋ ਹੀ ਜਾਂਦਾ ਵਾ। ਬਾਕੀ ਬੁੱਢੀਆਂ ਦੀ ਪ੍ਰਧਾਨਗੀ ਕਾਹਦੀ ਆ? ਜੇ ਜੱਗੀ ਨਹੀਂ ਟੱਕਰਿਆ ਤਾਂ ਉਹਨਾਂ ਨੇ ਹੁਣ ਤੇਰਾ ਰਾਜੀ ਬਾਜੀ ਤੇ ਪੁੱਛਿਆ ਹੀ ਹੋਊਗਾ ਨਾ।
ਰਾਜੀ ਬਾਜੀ ਪੁੱਛਿਆ, ਇੰਨੀ ਬੇਇੱਜ਼ਤੀ ਕੀਤੀ।
ਬੇਇੱਜ਼ਤੀ ਕਾਹਦੀ? ਤੁਹਾਨੂੰ ਤਾਂ ਉਦਾਂ ਹੀ ਝੱਟ ਬੇਇੱਜ਼ਤੀ ਲੱਗਣ ਡੈ ਪੈਂਦੀ ਹੈ। ਜੋਤੀ ਦਾ ਤਾਂ ਨਾ ਬੋਲ ਹੀ ਇਸ ਤਰ੍ਹਾਂ ਦਾ ਵਾ, ਕਿਉਂਕਿ ਕਿਸੇ ਦਾ ਰਾਜੀ ਬਾਜੀ ਪੁੱਛਦੀ ਨਾ ਤੇ ਵੇਖਣ ਨੂੰ ਲੱਗਦਾ ਤਾਂ ਪਤਾ ਨਹੀਂ ਕੀ ਕਹਿਣ ਡਈ। ਤੁਸੀਂ ਐਵੇਂ ਨਿੱਕੀ ਨਿੱਕੀ ਗੱਲਾਂ ਦਾ ਗੁੱਸਾ ਕਰਕੇ ਬਹਿ ਜਾਂਦੇ।
ਤੇਰੇ ਕਰਕੇ ਉੱਥੇ ਹੋਇਆ ਵਾ। ਉਹਨਾਂ ਮਿਹਣੇ ਮਾਰੇ, ਆਂਹਦੇ ਚਾਚੇ ਤਾਇਆਂ ਦੇ ਘਰ ਜਾਂਦੀ, ਸਾਡੇ ਘਰ ਨਹੀਂ ਵੜਦੀ। ਕੀ ਪਤਾ ਕੀ ਚੰਦ ਚਾੜ੍ਹਿਆ ਤੂੰ ਉੱਥੇ।
ਤੁਹਾਨੂੰ ਵੀ ਇਹੀ ਲੱਗਦਾ ਕਿ ਮੈਂ ਹੀ ਚੰਦ ਚਾੜ੍ਹਿਆ, ਮੇਰਾ ਹੀ ਕਸੂਰ ਹੋਣਾ ਵਾ। ਸਾਰੇ ਥਾਂ ਤੇ ਮੈਂ ਹੀ ਬੁਰੀ ਬਣਦੀ ਆ ਨਾ। ਬਾਕੀ ਗੱਲਾਂ ਹੀ ਇਦਾਂ ਦੀਆਂ ਹੋ ਜਾਂਦੀਆਂ, ਬੋਲ ਹੀ ਹੁੰਦੇ ਜਿਹੜੇ ਮੂੰਹ ਦੇ ਵਿੱਚ ਨਹੀਂ ਪੈਂਦੇ, ਤੇ ਇਹੀ ਗੱਲਾਂ ਹੋ ਜਾਂਦੀਆਂ।
ਉਹ ਝੂਠ ਥੋੜੇ ਬੋਲਦੇ ਹੋ, ਹੈਂ?
ਜੇ ਨਹੀਂ ਝੂਠ ਬੋਲਦੇ ਤਾਂ ਫਿਰ ਤੁਸੀਂ ਸਾਰੀ ਗੱਲ ਪੁੱਛ ਗਏ ਨਾ, ਫਿਰ ਤੁਸੀਂ ਕਾਹਤੋਂ ਆ ਗਏ?
ਪਤਾ ਤੇ ਮੈਂ ਕਰ ਲੈਣਾ ਉੱਥੇ ਕੀ ਚੱਕਰ ਵਾ, ਠੀਕ ਆ? ਪਰ ਇਹ ਤੇਰੀ ਗਲਤੀ ਹੈ, ਤੇਰੇ ਫੰਡਿਆਂ ਵੇਖੀਂ ਮੈਂ ਤੇਲ ਕਿੱਦਾਂ ਲਾਉਣਾ, ਜਿੱਦਾਂ ਅੱਗੇ ਲਾਇਆ ਸੀ ਨਾ, ਭੁੱਲ ਗਿਆ ਚੇਤਾ? ਉਦਾਂ ਲਾਉਣਾ ਹੀ ਆ।
ਫੋਨ ਆਉਣ ਡਿਆ ਤੁਹਾਡਾ।
ਹੈਲੋ, ਹਾਂਜੀ, ਬਸ ਠੀਕ ਠਾਕ, ਵਧੀਆ। ਕੋਈ ਨਹੀਂ, ਕੋਈ ਨਹੀਂ, ਆ ਜਾਂਦੇ ਆ। ਆ ਜਾਣਾ ਕੋਈ ਨਹੀਂ ਕੱਲ੍ਹ ਤੱਕ। ਇੱਕ ਇਹਨਾਂ ਦਾ ਮਗਰ ਕੰਜਰਾਂ ਦਾ ਫੋਨ ਆ ਗਿਆ ਸੀ, ਹੈਂ, ਕੰਮ ਦਾ। ਬਾਕੀ ਤੇਰਾ ਹਿਸਾਬ ਕਿਤਾਬ ਮੈਂ ਕਰਕੇ ਆਉਣਾ ਸੀ, ਇਹਨਾਂ ਦਾ ਹੁਣ ਫੋਨ ਆ ਗਿਆ ਕੰਪਨੀ ਦਾ, ਮੈਨੂੰ ਜਾਣਾ ਪੈਣਾ ਵਾ। ਬਾਕੀ ਇਹ ਨਾ ਸੋਚੀਂ ਮੈਨੂੰ ਪਤਾ ਨਾ ਲੱਗੂਗਾ, ਮੈਂ ਉੱਥੇ ਪਤਾ ਕਰ ਲੈਣਾ ਸਾਰਾ ਗੱਲਬਾਤ ਦਾ, ਠੀਕ ਆ?
ਇਹਦਾ ਵੀ ਕੁਛ ਨਹੀਂ ਹਾਲ। ਮੈਂ ਤਾਂ ਅੱਧੇ ਆਖਿਆ ਸੀ ਕਿ ਨਾ ਜਾ। ਹਾਲੇ ਤੇ ਜੱਗੀ ਨਹੀਂ ਟੱਕਰਿਆ ਹੋਣਾ, ਪਰ ਜੇ ਜੱਗੀ ਹੁੰਦਾ ਨਾ ਤਾਂ ਮੌਕਾ ਵੀ ਸੰਭਲਿਆ ਜਾਣਾ। ਨਨਾਣ ਭਰਜਾਈ ਦੋਵੇਂ ਤੇ ਇੱਕੋ ਜਿਹੀਆਂ ਹੈਗੀਆਂ ਵਾ, ਪਤਾ ਨਹੀਂ ਕੀ ਕੀ ਇਹਨੂੰ ਕਿਹਾ ਹੋਣਾ ਵਾ। ਹੁਣ ਇਹ ਕਿਹੜਾ ਘੱਟ ਵਾ, ਇਹ ਤੇ ਅੱਗੇ ਨਹੀਂ ਘੱਟ। ਚੱਲ ਜੇ ਜਾਂਦਾ ਵਾ ਤੇ ਜਾਣ ਦੇ, ਰੋਕਣਾ ਨਹੀਂ ਆ। ਇਹਦੇ ਰੁਕਿਆਂ ਘਰ ਲੜਾਈ ਪੈਣੀ, ਇਹਦੇ ਨਾਲੋਂ ਚੰਗਾ ਕੰਮ ਤੇ ਜਾਊ ਤਾਂ ਸਾਰੇ ਨਾਲੋਂ ਚੰਗਾ। ਵੇਖਾਂ ਕੁਛ।
ਇੱਕ ਤੇ ਨਾ ਇਹਨਾਂ ਦੋਵਾਂ ਦੇ ਤਰਲੇ ਲਈਦੇ ਆ, ਤੇ ਸਾਗ ਹੀ ਲਿਆਣ ਦੋ ਕਿਤੇ, ਬੰਦਾ ਸਾਗ ਹੀ ਘੁੱਟ ਖਾ ਲੈਂਦਾ ਮਾਸਾ ਬਣਾ ਕੇ। ਇੱਥੇ ਜੱਗੀ ਨੇ ਲਾਇਆ ਵਾ। ਏਦਾਂ ਕਰਦੀ ਆ, ਡੰਗ ਕੁ ਜੋਗਾ ਇੱਧਰੋਂ ਹੀ ਤੋੜ ਲਿਆਉਣੀ ਆ ਆਪੇ ਹੀ। ਉਹਨਾਂ ਨੇ ਕੀ ਪਤਾ ਲਿਆ ਕੇ ਦੇਣਾ ਕਿ ਨਹੀਂ।
ਵੇਖਾਂ, ਇਹ ਕਿੰਨੀਆਂ ਸਬਜ਼ੀਆਂ ਲਾਈਆਂ ਇਹਨੇ। ਹਜੇ ਵਿਚਾਰਾ ਨਾ ਰਹਿੰਦਾ ਬਿਮਾਰ ਈ ਓ, ਤੇ ਵੇਖ ਲਾ ਤਾਂ ਵੀ ਕੋਈ ਐਸੀ ਚੀਜ਼ ਨਹੀਂ ਹੋਣੀ ਜਿਹੜੀ ਇਹਨੇ ਨਾ ਬੀਜੀ ਹੋਵੇ। ਇੱਕ ਮੇਰਾ ਬੰਦਾ ਈ ਓ, ਪਿਓ ਦੇ ਮਗਰ ਹੀ ਲੱਗ ਲੱਗ ਕੇ ਨਾ ਖੱਪ ਚੱਲਿਆ ਆ। ਹੈਂ, ਇਹਨੂੰ ਮਾਸਾ ਨਹੀਂ ਕਿਤੇ ਆਉਂਦਾ ਵੀ ਬੰਦਾ ਘਰ ਇੱਕ ਮਾਸਾ ਧਨੀਆ ਹੀ ਬੀਜ ਛੱਡਦਾ ਆ, ਬੰਦਾ ਸਬਜ਼ੀ 'ਚ ਹੀ ਪਾਉਣ ਜੋਗਾ ਹੋ ਜਾਂਦਾ। ਚੱਲ ਹੁਣ ਬਹੁਤੀਆਂ ਗੱਲਾਂ ਛੱਡ ਪੂਜਾ, ਗੇਟ ਬੰਦ ਈ ਓ, ਚੁੱਪ ਕਰਕੇ ਨਾ ਸਾਗ ਤੋੜ ਲਾ ਪਹਿਲਾਂ, ਉਹ ਨਾ ਇਹ ਉੱਤੇ ਹੀ ਆ ਜੇ ਉਹ ਚੜੇਲ ਜੀ।
ਕੋਠੇ ਤੇ ਪਾਵਣੀ ਆ। ਜੋਤੀ ਦੀਦੀ, ਮੇਰੀ ਗੱਲ ਸੁਣਿਓ।
ਪਿੱਛੋਂ ਆਵਾਜ਼ ਮਾਰ ਲਾ। ਹਾਂ, ਬੋਲ।
ਕਿੱਥੇ ਚੱਲੇ ਜੇ?
ਕਿਤੇ ਵੀ ਨਹੀਂ, ਮੈਂ ਇੱਥੇ ਚੱਲੀ ਆਂ ਬਾਹਰ ਨੂੰ।
ਤੇ ਆ ਏਦਾਂ ਕਰਿਓ, ਕੋਠੇ ਤੇ ਕੱਪੜੇ ਸੁੱਕਣੇ ਪਾ ਦਿਓ ਹਾਂ, ਥੋੜੇ ਹੀ ਨੇ, ਦੋ ਕੁ ਹੀ ਨੇ।
ਏਦਾਂ ਕਰ ਤੂੰ ਸ਼ਰਨ, ਪਾ ਹੀ ਆਪ ਹੀ ਚੜ੍ਹ ਕੇ, ਮੈਂ ਚੱਲੀ ਆ ਜਰਾ ਕੁ ਨਾ ਬਾਹਰ ਨੂੰ।
ਪਾ ਦੋ ਹਾਂ, ਮੈਂ ਅੰਦਰ ਕੋਈ ਹੋਰ ਕੰਮ ਕਰ ਲਾਂ।
ਸ਼ਰਨ, ਮੇਰੀ ਗੱਲ ਸੁਣ, ਮੈਂ ਸਵੇਰ ਦੀ ਨਾ ਤੇਰੇ ਸਾਹਮਣੇ ਵਿਹਲੀ ਬੈਠੀ ਸੀ, ਉਹ ਤਾਂ ਮੈਨੂੰ ਕਿਹਾ ਨਹੀਂ ਕਿ ਕੱਪੜੇ ਪਾ ਆ। ਹੁਣ ਮੈਂ ਚੱਲੀ ਆ ਨਾ ਕਿਤੇ, ਤੂੰ ਮੈਨੂੰ ਮਗਰੋਂ ਟੋਕਣ ਡੈ ਪਈ ਆ, ਕਿਤੇ ਚੱਲ ਨਾ ਜਾਵੇ ਬਾਹਰ ਨੂੰ।
ਉਹ ਤੇ ਮੈਨੂੰ ਪਤਾ ਵਾ ਤੁਸੀਂ ਕਿੰਨਾ ਕੁ ਕੰਮ ਕਰਕੇ ਖੁਸ਼ ਹੋ। ਤੁਹਾਨੂੰ ਹੋ ਹੀ ਗਏ ਨੇ 4-5 ਦਿਨ ਹੋ ਗਏ ਇੱਥੇ ਆਇਆਂ ਨੂੰ, ਤੇ ਮੈਨੂੰ ਲੱਭਣ ਦੇ ਹੀ ਆ, ਕੀ ਕਰ ਸਕਦੇ ਕੀ ਨਹੀਂ ਤੁਸੀਂ। ਉਹ ਤੇ ਮੇਰੀ ਗਲਤੀ ਜਿਹੜੀ ਮੈਂ ਤੁਹਾਨੂੰ ਇਹ ਕਹਿ ਬੈਠੀ ਕਿ ਕੋਠੇ ਤੇ ਕੱਪੜੇ ਸੁੱਕਣੇ ਪਾ ਦਿਓ। ਇੰਨਾ ਕੁ ਤੇ ਮੈਨੂੰ ਪਤਾ ਹੀ ਚੰਗੀ ਤਰ੍ਹਾਂ ਕਿ ਤੁਸੀਂ ਕੋਈ ਕੰਮ ਨੂੰ ਹੱਥ ਲਾਉਂਦੇ ਜੇ? 4-5 ਦਿਨ ਹੋ ਗਏ ਇੱਥੇ, ਕਿੰਨਾ ਕੁ ਕੋਈ ਚੀਜ਼ ਫੜ ਕੇ ਇੱਧਰ ਦੀ ਇੱਧਰ ਰੱਖੀ ਆ। ਨਾ ਕਰੋ ਬਾਬਾ, ਬਸ ਚੁੱਪ ਹੀ ਕੀਤੇ ਰਹੋ।
ਨਹੀਂ, ਮੇਰੀ ਗੱਲ ਸੁਣ, ਜੇ ਤੂੰ ਇੰਨਾ ਕੁਝ ਮੈਨੂੰ ਸੁਣਾਉਣਾ ਸੀ, ਫਿਰ ਆਪ ਹੀ ਪਾ ਆਉਂਦੀ ਜਾ ਕੇ, ਮੈਨੂੰ ਇਹ ਆਵਾਜ਼ਾਂ ਮਾਰਨ ਡਈ ਪਿੱਛੇ ਜਾਂਦੀ ਜਾਂਦੀ ਨੂੰ। ਕੰਮ ਨਹੀਂ ਕਰਦੀ।
ਜਾਓ, ਕੋਈ ਕੰਮ ਤੁਹਾਡਾ ਪਿੱਛੇ ਨਾ ਰਹਿ
ਮੈਂ ਅੱਗੇ ਚੱਲਨੀ ਆ। ਪਾ ਆ, ਪਾ ਆ ਕੱਪੜੇ ਜਾ ਕੇ ਨਾਲੇ।
ਫੋਨ ਆ ਗਿਆ ਅੰਦਰ, ਮੈਂ ਹੀ ਪਾਉਣੇ ਨੇ, ਤੁਸੀਂ ਨਹੀਂ ਪਾ ਕੇ ਜਾਣੇ।
ਪਾਉਣੇ ਪਹਿਲਾਂ ਪਾ ਆ ਜਾ ਕੇ, ਸੁੱਕਣ ਵਾਲੇ ਬਣ ਲੋ।
ਜਾ ਭੈਣਾ, ਜਿੱਥੇ ਚੱਲਨੀ ਆ ਜਾ।
ਨਹੀਂ ਸ਼ਰਨ, ਮੇਰੀ ਗੱਲ ਸੁਣ।
ਹਾਂਜੀ, ਦੱਸੋ ਕੀ ਰਹਿ ਗਿਆ?
ਦੱਸਣਾ ਕੀ ਆ, ਦੱਸਣੀ ਤੇ ਗੱਲ ਜ਼ਰੂਰੀ ਆ। ਏਦਾਂ ਕਰੀਂ, ਜੱਗੀ ਆਊਗਾ ਨਾ, ਉਹਨੂੰ ਦੱਸੀਂ ਨਾ ਕਿ ਪੰਮ ਦਾ ਪ੍ਰਾਹੁਣਾ ਆਇਆ ਸੀ। ਗੱਲ ਲੱਥੇ ਆ ਨਾ ਤੇ ਲੱਥੇ ਰਹਿਣ ਦੇ ਉਹਨਾਂ ਨੂੰ ਹੁਣ।
ਓ ਬਾਬਾ, ਮੈਨੂੰ ਤੁਹਾਡੇ ਨਾਲੋਂ ਜ਼ਿਆਦਾ ਪਤਾ ਵਾ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਆ। ਮੈਂ ਗੱਲ ਕਰਦੀ ਆ ਸੋਚ ਸਮਝ ਕੇ, ਮੈਨੂੰ ਪਤਾ ਨਹੀਂ ਦੱਸਣਾ ਉਹਨਾਂ ਨੂੰ। ਤੁਸੀਂ ਨਾ ਕਦੇ ਦੱਸ ਦਿਓ, ਮੇਰਾ ਫੋਨ ਅੰਦਰ ਆਉਣ ਡਿਆ, ਮੈਨੂੰ ਵੇਖ ਲੈਣ ਦਿਓ।
ਹਾਏ, ਜੇ ਮੈਂ ਸੱਚੀ ਗੱਲ ਦੱਸਣ ਲੱਗੀ ਆ, ਉਹ ਵੀ ਤੇ ਮੇਰੇ ਦੁਆਲੇ ਹੋ ਗਈ ਆ। ਜੇ ਮੈਂ ਦੱਸਣਾ ਤਾਂ ਤੈਨੂੰ ਕਦੋਂ ਦੱਸਦੀ ਕਿ ਸ਼ਰਨ, ਏਦਾਂ ਦੀ ਗੱਲ ਕਰੀਂ ਨਾ ਜੱਗੀ ਨਾਲ।
ਮੈਂ ਦੱਸਣਾ ਨਹੀਂ ਆ, ਮੈਨੂੰ ਇਹ ਟੈਨਸ਼ਨ ਲੱਗੀ ਆ, ਕਦੋਂ ਦੇ ਘਰੋਂ ਨਿਕਲੇ ਨੇ, ਹਜੇ ਤੱਕ ਘਰ ਨਹੀਂ ਆਏ।
ਚੱਲ ਉਹਨੇ ਤੇ ਆ ਹੀ ਜਾਣਾ ਵਾ, ਕੋਈ ਗੱਲ ਨਹੀਂ ਆ। ਜਾ ਫੋਨ ਸੁਣ ਲੈ ਜਾ ਕੇ, ਜਾ।
ਆਹੋ, ਤੁਹਾਨੂੰ ਇਹ ਥੋੜਾ ਫਿਕਰ ਹੁੰਦਾ ਵਾ ਕਿੱਥੇ ਆ ਮੇਰਾ ਭਰਾ, ਕਿੱਥੇ ਨਹੀਂ ਆ। ਬਸ ਤੁਹਾਨੂੰ ਤੇ ਇਹੀ ਆ ਕਿ ਉਹਨੂੰ ਉਹ ਨਾ ਦੱਸੀਂ ਤੇ ਉਹਨੂੰ ਉਹ ਨਾ ਦੱਸੀਂ।
ਤੇ ਉਹਨੂੰ ਤਾਂ ਕਵਾਉਣ ਦਾ ਨਾ ਕੋਈ ਫਾਇਦਾ ਨਹੀਂ ਹੈਗਾ।
ਨਾ ਕਵਾਇਆ ਕਰ।
ਇੱਕ ਨਾ ਸਾਰਾ ਦਿਨ ਦੇ ਲਾਗੇ ਰਹਿ ਰਹਿ ਤੇ ਮੈਂ ਤੇ ਬੋਰ ਹੀ ਹੋ ਜੰਨੀ ਆ। ਨਾ ਕਿਤੇ ਲਾਗੇ ਬਹਿੰਦੀ, ਨਾ ਖਲੋਂਦੀ, ਬਸ ਕੰਮ ਦੀ ਪਈ ਰਹਿੰਦੀ ਨੇ ਸਾਰਾ ਦਿਨ। ਚੱਲ ਮਨਾ ਗੇਟ ਬੰਦ ਕਰ ਹੀ ਜਾਨੀ ਆ। ਹਾਂ ਹਾਏ, ਇੱਕ ਤੇ ਨਾ ਇੰਨੀ ਕੁ ਜਗ੍ਹਾ ਵਾ ਲੰਘਣ ਨੂੰ, ਇਹ ਵੀ ਨੀ ਲੋਕੀ ਛੱਡਦੇ। ਵੇਖ ਕਿੱਦਾਂ ਮੋਟਰਸਾਈਕਲ ਤੇ ਸਕੂਟਰੀਆਂ ਲਾਈਆਂ ਨੇ, ਇਹ ਨਹੀਂ ਸੋਚਦੇ ਕਿ ਸਾਡਾ ਘਰ ਵਾ, ਸਿੱਧਾ ਹੀ ਲੰਘਣਾ ਨਹੀਂ ਹੁੰਦਾ। ਕਿੱਦਾਂ ਲੋਕਾਂ ਨੇ ਚੌਂਕ ਵਾਧੂ ਸਮਝਿਆ ਵਾ।
ਚੱਲ ਮਨਾ, ਦਲਬੀਰੋ ਆਂਟੀ ਵੱਲ ਹੋ ਕੇ ਆਉਣੀ ਆ, ਕੋਈ ਵਾਹ ਫਾਹ ਲੈ ਕੇ ਆਉਣੀ ਆ ਉੱਧਰ ਦੀ। ਘਰ ਬੈਠੇ ਵੇਖ ਲੋਕਾਂ ਦੀ ਨਾ ਹੈਰਾਨਗੀ ਵਾਲੀ ਗੱਲ ਆ, ਕੋਈ ਹਾਲ ਨਹੀਂ ਲੋਕਾਂ ਦਾ ਵੀ। ਇਹ ਕਿੱਧਰ ਜਾਣ ਡਈ ਵੇਖ ਚੁੱਪ ਚਪੀਤੀ। ਪਹਿਲਾਂ ਇਹਨੂੰ ਤੇ ਵੇਖਾਂ ਜਾ ਕੇ, ਇਹਦੀ ਕਲਾਸ ਲਵਾਂ, ਦਲਬੀਰੋ ਵੱਲ ਬਾਅਦ ਚ ਜਾਨੀ ਆ। ਵੇਖ।
ਹਾਏ ਹਾਏ।
ਕੀ ਕਰਨ ਡੇ ਪੂਜਾ ਭਾਬੀ?
ਜਾ ਨੀ ਸ਼ਦੈਣੇ ਜੀਏ, ਤੂੰ ਤੇ ਮੇਰਾ ਧੜਾਕਾ ਹੀ ਕੱਢ ਕੇ ਰੱਖਤਾ ਈ ਓ। ਉਹ ਕਮ ਸੇ ਕਮ ਐਡੀ ਦੂਰੋਂ ਤੁਰ ਕੇ ਆਈ ਆਂ, ਆਵਾਜ਼ ਹੀ ਦੇ ਲੈਂਦੀ ਓ।
ਜੇ ਮੈਂ ਆਵਾਜ਼ ਦੇ ਕੇ ਆਉਂਦੀ ਨਾ ਤੇ ਆਹ ਜਿਹੜੇ ਕੰਮ ਕਰਨ ਡੇ, ਇਹ ਨਹੀਂ ਨਾ ਪਤਾ ਲੱਗਣਾ।
ਲੈ ਦੱਸ, ਨੀ ਖੋਹਣ ਕਾਹਤੋਂ ਡਈ ਆ ਭੈਣਾ? ਮੈਂ ਤੇਰੀ ਭਰਜਾਈ ਨੂੰ ਪੁੱਛ ਕੇ ਆਈ ਆ, ਉਹਨੂੰ ਪੁੱਛ ਕੇ ਤੋੜਿਆ ਮੈਂ ਆਪਣੇ ਆਪ। ਮੇਰਾ ਦਿਮਾਗ ਥੋੜੀ ਖਰਾਬ ਆ, ਮੈਂ ਆਪਣੇ ਆਪ ਆਣ ਕੇ ਸਾਗ ਤੋੜਨ ਬਹਿ ਗਈ ਆ।
ਅੱਛਾ, ਭਰਜਾਈ ਮੇਰੀ ਇੱਥੇ ਪਾਣੀ ਲਾਉਂਦੀ ਥੱਕ ਜਾਂਦੀ ਆ? ਕਿਉਂ ਤੁਸੀਂ ਪੁੱਛ ਕੇ ਆਏ ਜੇ? ਦੱਸੋ।
ਲੈ ਦੱਸ, ਇਹ ਕਿੱਦਾਂ ਦੀ ਗੱਲ ਕਰਨ ਡਈ ਆ ਤੂੰ ਜੋਤੀ? ਜੇ ਸਬਜ਼ੀਆਂ ਉਹਨਾਂ ਨੇ ਲਾਈਆਂ ਵਾ ਤੇ ਪਾਣੀ ਵੀ ਉਹਨਾਂ ਨੇ ਲਾਉਣਾ ਵਾ। ਪਾਣੀ ਕਿਹੜਾ ਦੱਸ ਤੂੰ ਲਾਉਣ ਡਈ ਆ ਆ ਕੇ? ਹੱਦ ਹੋ ਗਈ ਏ ਤੇਰੀ ਵੀ।
ਪੂਜਾ ਭਾਬੀ, ਮੇਰੀ ਗੱਲ ਸੁਣੋ, ਪਾਣੀ ਉਹ ਲਾਉਂਦੀ ਆ ਹਨਾ, ਪਾਣੀ ਲਾਉਂਦੀ, ਲੋਕਾਂ ਨੂੰ ਲਟਾਉਣ ਵਾਸਤੇ ਥੋੜੀ ਲਾਈਦਾ। ਬਾਕੀ ਰਹੀ ਗੱਲ, ਸਬਜ਼ੀਆਂ ਲਾਈ ਦੀਆਂ ਆਪਣੇ ਵਾਸਤੇ, ਆਪਣੇ ਘਰ ਦੀ ਸਬਜ਼ੀ ਖਾਣ ਪੀਣ ਵਾਸਤੇ, ਇਹ ਥੋੜੀ ਕਿ ਲੋਕਾਂ ਵਾਸਤੇ ਲਾਈ ਦੀਆਂ ਵਾ। ਤੁਸੀਂ ਤੇ ਚੁੱਪ ਚਪੀਤੇ ਆਣ ਕੇ ਡਏ ਜੇ, ਇਹ ਚੰਗੀ ਗੱਲ ਆ ਤੁਹਾਡੇ ਵਾਸਤੇ?
ਪਹਿਲਾਂ ਮੇਰੀ ਸੁਣ ਲੈ ਗੱਲ ਜੋਤੀ, ਐਵੇਂ ਵੱਧ ਘੱਟ ਗੱਲ ਨਾ ਕਰ ਮੇਰੇ ਨਾਲ, ਠੀਕ ਆ? ਮੈਂ ਉਹਨੂੰ ਪੁੱਛ ਕੇ ਆਈ ਆ। ਮੇਰਾ ਦਿਮਾਗ ਨਹੀਂ ਖਰਾਬ, ਮੈਂ ਆਪਣੇ ਆਪ ਸਬਜ਼ੀ ਤੋੜਨ ਆ ਗਈ ਆ ਇੱਥੇ। ਨਾਲੇ ਇਹ ਤੂੰ ਕਿੱਦਾਂ ਦੀ ਗੱਲ ਕਰਤੀ ਵੀ ਲੋਕਾਂ ਨੂੰ ਲੁਟਾਉਣ ਡਈ ਆ? ਅਸੀਂ ਹੁਣ ਲੋਕੀ ਹੋ ਗਏ ਤੁਹਾਡੇ ਵਾਸਤੇ? ਜਦੋਂ ਤੁਹਾਡਾ ਸਾਥ ਦਈਏ ਉਦੋਂ ਅਸੀਂ ਆਪਣੇ ਆ, ਤੇ ਜਦੋਂ ਅਸੀਂ ਕੋਈ ਮਾੜਾ ਜਿਹਾ ਧਨੀਆ ਵੀ ਇੱਥੋਂ ਵੱਢ ਲਈਏ ਉਦੋਂ ਅਸੀਂ ਲੋਕੀ ਹੋ ਜੰਨੇ ਆ। ਹੱਦ ਹੋ ਗਈ ਏ ਤੇਰੀ ਤੇ।
ਉਹ ਬਗਾਨੀ ਆ, ਉਹਨੂੰ ਬੜਾ ਪਤਾ ਕਿਹਨੂੰ ਚੀਜ਼ ਦੇਣੀ ਤੇ ਕਿਹਨੂੰ ਨਹੀਂ ਦੇਣੀ। ਤੂੰ ਮੈਨੂੰ ਪੁੱਛ ਕੇ ਆਉਂਦੀ ਹਾਂ।
ਅੱਛਾ, ਤੇ ਮੈਨੂੰ ਨਹੀਂ ਸੀ ਪਤਾ ਵੀ ਤੁਹਾਨੂੰ ਪੁੱਛਣਾ ਵਾ। ਚੱਲ ਕੋਈ ਨਹੀਂ, ਹੁਣ ਪੁੱਛ ਲੈਨੀ ਆ। ਤੇ ਕਿੱਦਾਂ ਫਿਰ ਜੋਤੀ ਜੀ, ਮੈਂ ਸਾਗ ਤੋੜ ਲਾਂ ਫਿਰ?
ਨਾ ਪੂਜਾ ਭਾਬੀ, ਰਹਿਣ ਦੋ, ਹੁਣ ਪੁੱਛਣ ਦਾ ਕੋਈ ਫਾਇਦਾ ਨਹੀਂ ਆ। ਉਦੋਂ ਪੁੱਛਦੇ ਤਾਂ ਉਹ ਗੱਲ ਹੋਰ ਹੋਣੀ ਸੀ, ਹੁਣ ਕੀ ਫਾਇਦਾ? ਹੁਣ ਤਾਂ ਮੈਂ ਉੱਤੋਂ ਆਣ ਕੇ ਤੈਨੂੰ ਰੰਗੇ ਹੱਥੀਂ ਫੜਿਆ ਵਾ।
ਲੈ ਦੱਸ, ਤੂੰ ਵੀ ਹੱਦ ਕਰੀ ਜਾਣ ਡਈ ਆ। ਨਾਲੇ ਕਹਿੰਨੀ ਆ ਮੈਨੂੰ ਨਹੀਂ ਪੁੱਛਿਆ। ਜੇ ਮੈਂ ਹੁਣ ਤੈਨੂੰ ਪੁੱਛਿਆ ਵਾ, ਹੁਣ ਤੂੰ ਕਹਿੰਨੀ ਆ ਕੋਈ ਫਾਇਦਾ ਹੀ ਨਹੀਂ ਆ। ਉਹ ਤੂੰ ਇੱਕ ਜਗ੍ਹਾ ਤੇ ਖਲੋ ਤਾਂ ਸਹੀ। ਤੇਰੇ ਤੇ ਪੈਰ ਹੀ ਹੈ ਨਹੀਂ, ਮੈਂ ਕਹਿੰਨੀ ਆ ਤੂੰ ਤਾਂ ਸਾਰੇ ਪਾਸੇ ਘੁੰਮੀ ਜਾਣ ਡਈ ਆ ਵਲ ਵਲ ਕੇ।
ਨਾ, ਤੁਹਾਡੇ ਪੈਰ ਹੈਗੇ ਆ ਨਾ, ਮੇਰੇ ਨਹੀਂ ਹੈਗੇ।
ਭੈਣਾ, ਮੈਨੂੰ ਨਹੀਂ ਤੇਰੀ ਸਮਝ ਆਉਂਦੀ, ਤੇਰੇ ਨਾਲ ਮੱਥਾ ਮਾਰਨ ਦਾ ਤੇ ਕੋਈ ਫਾਇਦਾ ਹੀ ਨਹੀਂ ਹੈਗਾ।
ਕੋਈ ਗੱਲ ਨਹੀਂ, ਰਹਿਣ ਦੇ, ਨਾਲੇ ਅਸੀਂ ਆਪ ਸਾਗ ਬਣਾਉਣਾ ਹੁਣ।
ਮੇਰੀ ਗੱਲ ਸੁਣੋ, ਕੀ ਹੋਇਆ ਵਾ?
ਸ਼ਰਨ ਹੁਣ ਆ ਗਈ ਆ, ਵੇਖ ਲਾ, ਮੈਂ ਤੈਨੂੰ ਪੁੱਛਿਆ ਨਹੀਂ ਸੀ ਗੱਲ ਵੀ ਮੈਂ ਤੁਹਾਡਾ ਮੁੱਠ ਕੁ ਸਾਗ ਲੈਣਾ ਵਾ। ਓਏ ਉਸੇ ਗੱਲੋਂ ਮੇਰੇ ਨਾਲ ਭੜਕੀ ਜਾਣ ਡਈ ਆ ਵੀ ਸ਼ਰਨ ਨੂੰ ਕਿਉਂ ਪੁੱਛਿਆ, ਮੈਨੂੰ ਨਹੀਂ ਪੁੱਛਿਆ ਤੁਸੀਂ। ਆਹ ਗੱਲਾਂ ਕਰਨ ਡਈ ਓ। ਉਹਨੇ ਤੇ ਬੋਲਣ ਵਾਲੀ ਕੋਈ ਕਸਰ ਨਹੀਂ ਛੱਡੀ ਹੈਗੀ।
ਤੁਹਾਨੂੰ ਮੈਂ ਕਿਹਾ ਕੋਠੇ ਤੇ ਕੱਪੜੇ ਸੁੱਕਣੇ ਪਾਓ, ਉਹ ਤੁਹਾਡਾ ਧਿਆਨ ਨਹੀਂ ਹੋਇਆ ਤੇ ਆਣ ਕੇ ਤੁਸੀਂ ਇੱਥੇ ਲੜਨ ਡੈ ਪਈਆਂ ਜੇ।
ਸ਼ਰਨ, ਤੂੰ ਚੁੱਪ ਕਰ ਚੰਗਾ, ਤੂੰ ਪਾ ਈ ਨਾ ਕੱਪੜੇ ਸੁੱਕਣੇ ਕੋਠੇ ਤੇ।
ਹੱਦ ਹੋ ਗਈ ਆ ਵੈਸੇ, ਮੈਂ ਤੁਹਾਨੂੰ ਵੇਖਿਆ ਵਾ।
ਮੈਂ ਇਹਨਾਂ ਨੂੰ ਬੜਾ ਸਮਝਾਇਆ ਵਾ, ਇਹਨਾਂ ਨੂੰ ਮਾਸਾ ਨਹੀਂ ਅਕਲ ਹੈਗੀ, ਕਿੱਦਾਂ ਕਿਸੇ ਨਾਲ ਗੱਲ ਕਰਨੀ, ਕਿੱਦਾਂ ਨਹੀਂ ਆ। ਵੇਖੋ ਹੁਣ ਤੁਹਾਡੇ ਨਾਲ ਲੜਨ ਆ ਗਏ ਨੇ, ਪਹਿਲਾਂ ਮੇਰੇ ਨਾਲ ਘਰ ਲੜਦੇ ਰਹਿੰਦੇ ਨੇ।
ਸ਼ਰਨ, ਮੇਰੀ ਗੱਲ ਸੁਣ, ਘਰ ਤੇ ਚੱਲ ਮੰਨਦੀ ਤੂੰ ਮੇਰੇ ਨਾਲ ਲੜਦੀ ਆ, ਉਹ ਆਪਣੀ ਦੋਵਾਂ ਦੀ ਵੱਖਰੀ ਗੱਲ ਹੁੰਦੀ ਆ। ਹੁਣ ਤੀਜੇ ਬੰਦੇ ਦੇ ਸਾਹਮਣੇ ਡਈ ਮੇਰੀ ਬੇਇੱਜ਼ਤੀ ਕਰਨ, ਤੈਨੂੰ ਸ਼ਰਮ ਨਹੀਂ ਆਉਂਦੀ?
ਕੌਣ ਆ ਤੀਜਾ ਬੰਦਾ? ਕੋਈ ਵੀ ਇੱਥੇ ਤਾਂ ਤੀਜਾ ਹੈ ਹੀ ਨਹੀਂ ਕੋਈ, ਉਹ ਵੀ ਸਾਡੇ ਆਪਣੇ ਨੇ।
ਤੂੰ ਇਹ ਸੋਚ ਕੇ ਸਾਡੇ ਸਾਗ ਮਾਰੇ ਲੜਨ ਡਈ ਆ, ਤੁਹਾਡੀਆਂ ਚੀਜ਼ਾਂ ਮਾਰੇ ਤੇ ਮੈਂ ਉਹਨਾਂ ਨਾਲ ਲੜਨ ਡਈ ਆ, ਤੇ ਮੈਨੂੰ ਕੀ ਲੋੜ ਪਈ, ਮੈਨੂੰ ਫਾਇਆ ਪਿਆ ਵਾ।
ਤੁਸੀਂ ਨਾ ਲੜੋ, ਤੁਸੀਂ ਬਸ ਆਪਣਾ ਹੀ ਖਿਆਲ ਰੱਖੋ ਕਿ ਜਿੰਨਾ ਕੁ ਰੱਖ ਸਕਦੇ ਜੀ, ਤੁਸੀਂ ਸਾਡੀ ਟੈਨਸ਼ਨ ਨਾ ਚੁੱਕੋ।
ਮੈਨੂੰ ਤੇਰੀ ਟੈਨਸ਼ਨ ਨਹੀਂ ਹੈਗੀ, ਮੈਨੂੰ ਆਪਣੇ ਭਰਾ ਦੀ ਟੈਨਸ਼ਨ ਵਾ, ਚੰਗਾ?
ਜੇ ਭਰਾ ਦੀ ਟੈਨਸ਼ਨ ਹੁੰਦੀ ਨਾ ਤੇ ਮਹੀਨਾ ਮਹੀਨਾ ਆਣ ਕੇ ਇੱਥੇ ਨਾ ਬਹਿੰਦੇ ਤੁਸੀਂ। ਉਹ ਜਿਹੜਾ ਉਜਾੜਾ ਪਾਉਣ ਡੇ ਉਹਦਾ, ਉਹ ਨਹੀਂ ਪਤਾ ਲੱਗਦਾ?
ਮੈਂ ਬੈਠੀ ਆਪਣੇ ਭਰਾ ਦੇ ਘਰ, ਹੈਂ, ਤੁਹਾਨੂੰ ਕੀੜੀਆਂ ਲੜਦੀਆਂ ਨੇ? ਭਾਵੇਂ ਮੈਂ ਉੱਥੇ ਦਿਨ ਰਵਾਂ, ਰਾਤ ਰਵਾਂ, ਭਾਵੇਂ ਮਹੀਨੇ ਰਵਾਂ, ਸਾਲ ਰਵਾਂ, ਤੁਹਾਨੂੰ ਕੀ ਤਕਲੀਫ ਆ? ਵੇਖ ਲੈ ਸ਼ਰਨ, ਤੇਰੀ ਮਿਹਰਬਾਨੀ ਆ, ਤੇਰੇ ਕਰਕੇ ਮੈਨੂੰ ਇੰਨੀਆਂ ਗੱਲਾਂ ਸੁਣਨੀਆਂ ਪੈਣ ਡੀਆਂ ਨੇ। ਜੇ ਤੂੰ ਚੰਗੀ ਹੋਵੇਂ ਨਾ ਤੇ ਇੰਨੀਆਂ ਗੱਲਾਂ ਸੁਣਨੀਆਂ ਨਾ ਪੈਣ ਮੈਨੂੰ।
ਗੱਲ ਤੇ ਉਹਨਾਂ ਨੇ ਕੋਈ ਮਾੜੀ ਕਹੀ ਨਹੀਂ ਆ, ਜੋ ਕਿਹਾ ਸੱਚ ਹੀ ਕਿਹਾ ਵਾ।
ਮੇਰੀ ਸੁਣੋ ਗੱਲ, ਆ ਜੋੜੇ ਤੁਹਾਡੇ ਅੱਗੇ ਦੋ ਹੱਥ, ਚੰਗਾ? ਤੇ ਮੇਰੇ ਕਰਕੇ ਲੜੋ ਨਾ।
ਮੈਂ ਬੈਠੀ ਆਪਣੇ ਭਰਾ ਦੇ ਘਰ, ਹੈਂ, ਤੁਹਾਨੂੰ ਕੀੜੀਆਂ ਲੜਦੀਆਂ ਨੇ? ਭਾਵੇਂ ਮੈਂ ਉੱਥੇ ਦਿਨ ਰਵਾਂ, ਰਾਤ ਰਵਾਂ, ਭਾਵੇਂ ਮਹੀਨੇ ਰਵਾਂ, ਸਾਲ ਰਵਾਂ, ਤੁਹਾਨੂੰ ਕੀ ਤਕਲੀਫ ਆ? ਵੇਖ ਲੈ ਸ਼ਰਨ, ਤੇਰੀ ਮਿਹਰਬਾਨੀ ਆ, ਤੇਰੇ ਕਰਕੇ ਮੈਨੂੰ ਇੰਨੀਆਂ ਗੱਲਾਂ ਸੁਣਨੀਆਂ ਪੈਣ ਡੀਆਂ ਨੇ। ਜੇ ਤੂੰ ਚੰਗੀ ਹੋਵੇਂ ਨਾ ਤੇ ਇੰਨੀਆਂ ਗੱਲਾਂ ਸੁਣਨੀਆਂ ਨਾ ਪੈਣ ਮੈਨੂੰ।
ਗੱਲ ਤੇ ਉਹਨਾਂ ਨੇ ਕੋਈ ਮਾੜੀ ਕਹੀ ਨਹੀਂ ਆ, ਜੋ ਕਿਹਾ ਸੱਚ ਹੀ ਕਿਹਾ ਵਾ।
ਮੇਰੀ ਸੁਣੋ ਗੱਲ, ਆ ਜੋੜੇ ਤੁਹਾਡੇ ਅੱਗੇ ਦੋ ਹੱਥ, ਚੰਗਾ? ਤੇ ਮੇਰੇ ਕਰਕੇ ਲੜੋ ਨਾ, ਠੀਕ ਆ?
ਫਸਾਦ ਪਾ ਕੇ ਤੇ ਮੇਰੇ ਕਰਕੇ ਲੜੋ ਨਾ।
ਮੈਂ ਨਹੀਂ ਤੋੜਿਆ, ਆਹ ਤਲਾਸ਼ੀ ਲੈ ਲਓ ਭਾਵੇਂ ਮੇਰੀ, ਮੈਂ ਨਹੀਂ ਜੇ ਤੋੜਿਆ।
ਮੇਰੀ ਗੱਲ ਸੁਣੋ, ਜੇ ਤੁਸੀਂ ਬੇਇੱਜ਼ਤੀ ਕਰਾਉਂਦੇ ਹੋ ਨਾ ਤੇ ਕਰਤੱਬੀ ਕਰਾਉਂਦੇ ਜੇ। ਜੇ ਉਹ ਸਾਗ ਹੀ ਦੋ ਚੀੜਨੀਆਂ ਤੋੜ ਲੈਣ ਲੱਗੀ ਸੀ ਤੇ ਕੀ ਹਰਜ ਆ ਗਿਆ ਸੀ? ਕਿੱਦਾਂ ਉਹਨਾਂ ਨੂੰ ਆਣ ਕੇ ਪਏ ਜੇ? ਤੁਹਾਡੇ ਤੋਂ ਵੱਡੇ ਨੇ। ਤੁਸੀਂ ਇਹੀ ਸੋਚੋ ਕਿ ਤੁਸੀਂ ਪੇਕਿਆਂ ਘਰ ਬੈਠੇ ਜੇ, ਨਾ ਕਿ ਸਹੁਰਿਆਂ ਘਰ, ਜਿਹੜੀ ਤੁਹਾਡੀ ਇੰਨੀ ਜ਼ਬਾਨ ਚੱਲਦੀ ਆ। ਕਮ ਸੇ ਕਮ ਮੇਰੇ ਨਾਲ ਤੇ ਕਿਸੇ ਦੀ ਬਣ ਕੇ ਰਹਿਣ ਦਿਓ। ਉਹ ਵੀ ਤੁਹਾਨੂੰ ਸਾੜਾ ਹੀ ਪੈਂਦਾ ਵਾ ਕਿ ਕੋਈ ਇੰਨਾ ਚੰਗੀ ਤਰ੍ਹਾਂ ਬੋਲ ਨਾ ਲਵੇ। ਤੇ ਮੈਨੂੰ ਸਾਗ ਉਹਨੇ ਪੁੱਛਿਆ ਸੀ ਤੇ ਮੈਂ ਹੀ ਹਾਂ ਕੀਤੀ ਸੀ। ਤੁਸੀਂ ਤੇ ਬਸ ਲੜਾਈ ਨੂੰ ਹੀ ਜ਼ੋਰ ਰੱਖਿਆ ਹੁੰਦਾ ਵਾ। ਪਹਿਲਾਂ ਮੇਰੇ ਨਾਲ ਆਡਾ ਲਾ ਲਿਆ, ਫਿਰ ਉਹ ਰਹਿ ਗਈ ਤੇ ਉਹਨਾਂ ਲਾਉਣ ਡੈ ਪਏ ਜੇ। ਕਰਾਓ ਬੇਇੱਜ਼ਤੀ, ਬੇਇੱਜ਼ਤੀ ਦੇ ਲਾਇਕ ਹੋ ਤੁਸੀਂ।
ਬੇਇੱਜ਼ਤੀ ਘਰੋਂ ਹੀ ਕਰਵਾਉਂਦੇ ਨੇ। ਚੰਗਾ, ਤੂੰ ਖੋਲ੍ਹ ਦਿੰਦੀ ਤਾਂ ਹੀ ਬੇਇੱਜ਼ਤੀ ਕੀਤੀ ਉਹਨੇ, ਨਹੀਂ ਉਹਦੀ ਹਿੰਮਤ ਹੀ ਦੱਸ ਬੇਇੱਜ਼ਤੀ ਕਰਨ ਦੀ।
ਤੇ ਚੀਜ਼ ਬਣੀ ਹੋਵੇ ਨਾ, ਮੈਨੂੰ ਵੀ ਆਂਢ ਗੁਆਂਢ ਲੋੜ ਪੈਂਦੀ ਆ। ਮੈਂ ਤਾਂ ਜਿਹਦੇ ਕੋਲ ਚੀਜ਼ ਮੰਗਾਂ, ਮੈਨੂੰ ਤਾਂ ਕੋਈ ਨਾ ਕਰਦਾ ਨਹੀਂ ਹੈਗਾ। ਤੇ ਤੁਸੀਂ ਆਹ ਜਿਹੜੀ ਸਾਗ ਦੋ ਕੁ ਉਹਨਾਂ ਕੋਲ ਖੋਹ ਲਿਆ ਜੇ, ਕੀ ਬਹਾਦਰੀ ਵਾਲਾ ਕੰਮ ਕੀਤਾ ਜੇ?
ਲੜੋ ਮਰੋ, ਮੈਨੂੰ ਕੀ ਲੱਗੇ। ਅਜੇ ਤੇ ਬਾਬਾ ਇੰਨਾ ਸ਼ੁਕਰ ਕਰ, ਜਿਹੜਾ ਮੈਨੂੰ ਕਹਿ ਛੱਡਿਆ, ਮੈਨੂੰ ਸ਼ਰਨ ਨੇ ਕਿਹਾ ਸੀ, ਪਰ ਸ਼ਰਨ ਨੇ ਤੇ ਕਿਹਾ ਨਹੀਂ ਸੀ, ਪਰ ਚੱਲ ਭਲਾ ਹੋਏ ਉਹਦਾ ਵੀ, ਉਹ ਵੀ ਵਿਚਾਰੀ ਬੋਲੀ ਨਹੀਂ ਹੈਗੀ। ਜੇ ਕਿਤੇ ਉਹ ਵੀ ਬੋਲ ਪੈਂਦੀ ਨਾ, ਇਹਨੂੰ ਤਾਂ ਸਗੋਂ ਚੜ੍ਹ ਮੱਚ ਜਾਣੀ ਸੀ, ਇਹਨੇ ਤੇ ਹੋਰ ਮੈਨੂੰ ਚਾਰ ਸੁਣਾਉਣੀਆਂ ਸੀ ਉੱਥੇ। ਮਰਨ ਦੇ ਪਰਾਂ ਇਹਨਾਂ ਨੂੰ।
ਘਰ ਬਾਰ ਨਾ ਤੇਰੇ ਸਿਆਪੇ ਨੇ ਸਾਰੇ, ਚੱਲ ਦਫਾ ਮਰ ਪਰਾਂ, ਕਿਤੇ ਗਲੋਂ ਲਾਹ ਤੁਹਾਡਿਓ।
ਦੇਖ ਲੈ, ਮਾਸਾ ਅਕਲ ਨਹੀਂ ਹੈਗੀ ਇਹਨੂੰ, ਕਿੱਦਾਂ ਕਿਸੇ ਨਾਲ ਬੋਲਣਾ, ਕਿੱਦਾਂ ਨਹੀਂ ਆ। ਮੇਰੀ ਗਿੱਜੀ ਲੋਕਾਂ ਅੱਗੇ ਵੀ ਬੋਲਦੀ ਆ ਤੇ ਕਰਾ ਲਈ ਸੀ ਨਾ ਬੇਇੱਜ਼ਤੀ, ਹੋਰ ਹੋਣੀ ਚਾਹੀਦੀ ਸੀ ਤੇਰੀ। ਇੱਕ ਤਾਂ ਜੱਗੀ ਨੇ ਭੂਏ ਚੜ੍ਹਾਇਆ ਇਹਨੂੰ, ਨਹੀਂ ਤੇ ਮੈਂ ਇਹਨੂੰ ਦੱਸਾਂ ਕਿ ਮੈਂ ਕੀ ਚੀਜ਼ ਆ। ਬਸ ਬਹਿ ਗਈ ਆ ਅੱਡਾ ਲਾ ਕੇ ਇੱਥੇ। ਇਹਨੂੰ ਤੇ ਮੈਂ ਕੱਢਣੀ ਆ ਘਰੋਂ, ਕਿੱਦਾਂ ਨਿਕਲੇਗੀ ਇਹ।
ਇੰਨਾ ਸ਼ੁਕਰ ਆ ਜਿਹੜੀ ਦਵਾਈ ਮਿਲ ਗਈ ਆ। ਦਵਾਈ ਲਾਗੋਂ ਚਾਗੋਂ ਮਿਲਦੀ ਵੀ ਨਹੀਂ। ਇੰਨਾ ਹੈ ਕਿ ਸਾਡੇ ਪਿੰਡ ਦੇ ਚੱਲ ਮੁੰਡੇ ਨੇ ਮੰਗਵਾ ਦਿੱਤੀ, ਚੱਲ ਭਲਾ ਹੋਵੇ ਉਹਦਾ। ਪਰ ਇੱਕ ਗੱਲ ਆ, ਜੱਗੀ ਨੇ ਵੀ ਮੈਨੂੰ ਸਹੁੰ ਪਾ ਦਿੱਤੀ ਆ ਕਿ ਤੂੰ ਕਿਸੇ ਨੂੰ ਦੱਸਣਾ ਨਹੀਂ ਆ। ਤੇ ਹੁਣ ਨਾ ਤਾਂ ਮੈਂ ਕਿਸੇ ਨੂੰ ਦੱਸ ਸਕਦੀ ਹਾਂ। ਇੱਕ ਗੱਲੋਂ ਤਾਂ ਸਿਆਣਾ ਹੋ ਗਿਆ ਵਾ ਕਿ ਕਿਸੇ ਨੂੰ ਦੱਸੀ ਨਾ, ਪਰ ਉਹਨੂੰ ਇਹ ਨਹੀਂ ਪਤਾ ਕਿ ਦੁੱਖ ਦੱਸਣ ਨਾਲ ਨਾ ਦੁੱਖ ਘਟਦਾ ਵਾ।
ਹਾਏ, ਹੁਣ ਸਮਝ ਨਹੀਂ ਆਉਣ ਡਈ ਕਿ ਚੱਲ ਕਿੱਥੇ ਗਿਆ ਵਾ। ਸਵੇਰ ਦਾ ਘਰੋਂ ਨਿਕਲਿਆ ਈ ਆ ਤੇ ਨਾ ਦੱਸਿਆ ਵਾ ਕਿ ਮੈਂ ਜਾਣਾ ਜਾਂ ਨਹੀਂ ਜਾਣਾ। ਇੱਕ ਤਾਂ ਇੰਨੀ ਮੈਨੂੰ ਟੈਨਸ਼ਨ ਪਈ ਹੈ ਨਾ, ਜੇ ਨਹੀਂ ਆਉਂਦਾ ਤਾਂ ਵੀ ਮੈਨੂੰ ਟੈਨਸ਼ਨ, ਜੇ ਹੁਣ ਆ ਗਿਆ ਵਾ ਨਾ ਤਾਂ ਵੀ ਮੈਨੂੰ ਟੈਨਸ਼ਨ ਪਈ ਹੈ। ਚੱਲ ਏਦਾਂ ਕਰਾਂ, ਪੋਮਾ ਨੂੰ ਨਾ ਫੋਨ ਲਾਵਾਂ, ਨਾਲੇ ਪੋਮਾ ਨੂੰ ਦੱਸਾਂ ਕਿ ਆਹ ਗੱਲ ਏਦਾਂ ਹੋਈ ਹੈ। ਕਮ ਸੇ ਕਮ ਤੁਸੀਂ ਜਵਾਈ ਭਾਈ ਨਾਲ ਤਾਂ ਸਵਾਰ ਨਾਲ ਬੋਲੋ।
ਪੰਮ ਦਾ ਫੋਨ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਪੰਮ, ਹੋਰ ਸੁਣਾ ਕੀ ਹਾਲ ਆ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ? ਨਹੀਂ, ਕਰਨਾ ਕੀ, ਕੁਛ ਵੀ ਨਹੀਂ, ਅਸੀਂ ਘਰ ਦਾ ਹੀ ਕੰਮ ਧੰਦਾ ਡੇ ਹੀ ਕਰਨ। ਹਾਂਜੀ, ਤੁਸੀਂ ਠੀਕ ਠਾਕ ਜੇ? ਠੀਕ ਆ, ਫ੍ਰੀ ਹੋ ਤੁਸੀਂ?
ਹਾਂ, ਹੁਣੇ ਫ੍ਰੀ ਹੋਈ ਆ। ਤੈਨੂੰ ਪਤਾ ਹੀ ਹੈ ਘਰ ਦੇ ਕੰਮ ਕਿੱਥੇ ਖਤਮ ਹੁੰਦੇ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂਜੀ ਹਾਂਜੀ, ਇਹ ਜੋਤੀ ਪਿੰਡ ਗਈ ਆ?
ਹਾਂਜੀ, ਜੋਤੀ ਪਿੰਡ ਹੀ ਆ। ਮੈਂ ਵੀ ਉੱਥੇ ਹੀਗੀ, ਮੈਂ ਕੱਲ੍ਹ ਹੀ ਆਈ ਹਜੇ।
ਹਾਂਜੀ ਹਾਂਜੀ, ਨਹੀਂ ਮੈਂ ਤਾਂ ਪੁੱਛਣ ਡਈ ਕਿ ਸਾਬਾ ਆਇਆ ਸੀ ਨਾ, ਤੇ ਸਾਬਾ ਮੈਨੂੰ ਡਿਆ ਸੀ ਕਹਿਣ, ਆਂਦਾ ਮੈਂ ਜਾਣਾ ਵਾ ਜੱਗੀ ਹੋਣਾਂ ਕੋਲ। ਤੇ ਤੈਨੂੰ ਪਤਾ ਮੈਂ ਤੇ ਬਹੁਤ ਮਨਾ ਦੀਦੀ ਕੀਤਾ, ਪਰ ਨਹੀਂ ਉਹ ਚੀਜ਼ ਨੂੰ ਉਹ ਮੰਨਿਆ। ਹੁਣ ਉਹਨੂੰ ਮੈਂ ਕਹਿੰਦੀ ਤੇ ਕਹਿੰਦੀ ਵੀ ਕੀ। ਆਹੋ, ਉਹਨੇ ਜਾ ਕੇ ਤੇ ਰਹਿਣਾ ਸੀ, ਤੁਹਾਨੂੰ ਉਹਦੀ ਜਿੱਦ ਦਾ ਪਤਾ ਤਾਂ ਹੈਗਾ ਵਾ। ਤੇ ਮੈਂ ਨਹੀਂ ਨਹੀਂ, ਮੈਂ ਨਹੀਂ ਗਈ, ਇਕੱਲਾ ਹੀ ਗਿਆ ਸੀ। ਇਸੇ ਕਰਕੇ ਤੁਹਾਨੂੰ ਪੁੱਛਣ ਡਈ, ਜੋਤੀ ਨੇ ਤੇ ਸ਼ਰਨ ਨੇ ਦੋਵਾਂ ਨੇ ਪਤਾ ਨਹੀਂ ਉਹਨੂੰ ਕਿੰਨੀਆਂ ਕੁ ਗੱਲਾਂ ਗਾੜੀਆਂ ਸੁਣਾਈਆਂ ਵਾ। ਨਹੀਂ, ਮੇਰੀ ਗੱਲ ਸੁਣੋ ਪੰਮਾ ਦੀਦੀ, ਹੈ ਤੇ ਉਹ ਘਰ ਦਾ ਜਵਾਈ ਭਾਈ ਹੈ ਨਾ, ਉਹ ਕਿਹੜਾ ਰੋਜ਼ ਇਹਨਾਂ ਕੋਲ ਤੁਰਿਆ ਹੈ? ਜੇ ਘੜੀ ਪਲ ਚਲ ਗਿਆ ਸੀ ਤੇ ਚਲੋ ਚਾਹ ਪਾਣੀ ਘੁੱਟ ਪਿਆਲ ਦੇ ਤੇ ਉਹਨੇ ਆਪਣੇ ਘਰ ਨੂੰ ਆ ਜਾਣਾ ਸੀ। ਤੁਹਾਨੂੰ ਤਾਂ ਸਾਰੀ ਮੇਰੀ ਘਰ ਦੀ ਹਾਲਤ ਦਾ ਪਤਾ ਵਾ ਨਾ ਕਿ ਮੈਂ ਕਿੱਦਾਂ ਆਪਣਾ ਟਾਈਮ ਕੱਢਦੀ, ਕਿੱਦਾਂ ਨਹੀਂ ਕੱਢਦੀ। ਤੇ ਤੁਹਾਨੂੰ ਪਤਾ ਕਿ ਜਿਹੜੀਆਂ ਉਹਨਾਂ ਦੀਆਂ ਕੀਤੀਆਂ ਵਾ ਨਾ, ਉਹ ਵੀ ਮੈਨੂੰ ਭੁਗਤਣੀਆਂ ਪੈਂਦੀਆਂ ਵਾ। ਇਹ ਨਹੀਂ ਨਹੀਂ, ਮੈਂ ਤੁਹਾਨੂੰ ਲਾਮਾ ਨਹੀਂ ਦੇਣ ਡਈ, ਸਿਰਫ ਇੱਕ ਗੱਲ ਹੀ ਦੱਸਣ ਡਈ ਹਾਂ ਕਿ ਕੋਈ ਬੰਦਾ ਏਦਾਂ ਕਰਦਾ ਵਾ? ਚੱਲ ਸ਼ਰਨ ਤੇ ਹੈ ਹੀ ਉਦਾਂ ਦੀ ਨਿਆਣੀ ਸਿਆਣੀ ਆ, ਤੇ ਜੋਤੀ ਦਾ ਦਿਮਾਗ ਤੇ ਕੰਮ ਕਰਨਾ ਚਾਹੀਦਾ ਨਾ ਕਿ ਜੇ ਉਹ ਘੜੀ ਪਲ ਆਇਆ ਵਾ, ਕੋਈ ਗੱਲ ਨਹੀਂ, ਚਾਹ ਪਾਣੀ ਪਿਆ ਲਓ, ਨਹੀਂ ਪਿਆਲਣਾ ਕਮ ਸੇ ਕਮ ਤੁਸੀਂ ਗੱਲਾਂ ਹੀ ਨਾ ਕਰੋ।
ਵੈਸੇ ਹੋਇਆ ਤਾਂ ਪੰਮ ਮਾੜਾ ਹੀ ਆ, ਕਿਉਂਕਿ ਮੇਰੀ ਗੱਲ ਸੁਣ, ਜਵਾਈ ਭਾਈ ਨਾਲ ਇਦਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਮੈਂ ਉੱਥੇ ਹੁੰਦੀ ਤੇ ਸ਼ਾਇਦ ਰੋਕ ਹੀ ਲੈਂਦੀ, ਪਰ ਮੈਨੂੰ ਤਾਂ ਆਪ ਬੜੀ ਟੈਨਸ਼ਨ ਆ ਜੱਗੀ ਦੀ। ਜੱਗੀ ਵਿਚਾਰਾ ਨਹੀਂ ਠੀਕ ਆ।
ਜੱਗੀ ਨਹੀਂ ਠੀਕ?
ਹੈਲੋ ਦੀਦੀ, ਮੈਂ ਤੁਹਾਨੂੰ ਕੀ ਪੁੱਛਣ ਡਈ ਆ, ਕੀ ਹੋਇਆ ਜੱਗੀ ਨੂੰ? ਨਹੀਂ, ਆਵਾਜ਼ ਤੇ ਆਉਣ ਡਈ ਆ, ਤੁਸੀਂ ਮੈਨੂੰ ਦੱਸੋ ਕੀ ਹੋਇਆ ਜੱਗੀ ਨੂੰ? ਮੈਂ ਤੁਹਾਨੂੰ ਜੋ ਪੁੱਛਣ ਡਈ ਉਹ ਦੱਸੋ ਮੈਨੂੰ। Hello, hello. ਹਾਏ, ਪੋਮਾ ਦੀਦੀ ਨੇ ਫੋਨ ਕੱਟਤਾ ਵਾ। ਪਤਾ ਨਹੀਂ ਕੀ ਡਈ ਕਹਿਣ ਕਿ ਮੈਂ ਤੇ ਆਪ ਬੜੀ ਟੈਨਸ਼ਨ 'ਚ ਵਾਂ। ਹੁਣ ਪਤਾ ਨਹੀਂ ਜੱਗੀ ਨੂੰ ਆਂਦੀ ਕੀ ਹੋਇਆ ਵਾ। ਮੈਂ ਤੇ ਜਾ ਵੀ ਨਹੀਂ ਸਕਦੀ, ਮੈਂ ਤੇ ਸਿਰਫ ਇੱਥੋਂ ਹੀ ਹੱਥ ਪੈਰ ਜੋੜ ਸਕਦੀ ਹਾਂ ਸੱਚੇ ਪਾਤਸ਼ਾਹ ਕਿ ਜੋ ਵੀ ਠੀਕ ਠਾਕ ਹੀ ਹੋਵੇ, ਕੋਈ ਗੱਲ ਨਾ ਹੋਈ ਹੋਵੇ। ਮੈਨੂੰ ਦੱਸ ਦਿੰਦੇ ਚੰਗਾ ਸੀ ਨਾ, ਹੁਣ ਮੈਨੂੰ ਟੈਨਸ਼ਨ ਹੀ ਪਈ ਰਹਿਣੀ ਹੈ।
ਇੱਕ ਮਿੰਟ।
ਹਾਏ, ਮੈਂ ਇਹ ਕੀ ਪੰਮ ਨੂੰ ਦੱਸਦੇ ਲੱਗੀ ਹਾਂ ਕਿ ਜੱਗੀ ਨਹੀਂ ਠੀਕ। ਜੱਗੀ ਨੇ ਤਾਂ ਮੈਨੂੰ ਸਗੋਂ ਮਨਾ ਕੀਤਾ ਵਾ ਕਿ ਤੂੰ ਦੱਸਣਾ ਨਹੀਂ ਆ। ਉਹ ਗੱਲ ਆ, ਮੇਰੇ ਮੂੰਹ ਫੇਰ ਉਹ ਗੱਲ ਨਿਕਲ ਚੱਲੀ ਗੀ। ਫੇਰ ਪੰਮ ਦਾ ਫੋਨ ਆਈ ਜਾਣ ਡਿਆ। ਹੁਣ ਕੀ ਕਰਾਂ? ਨਹੀਂ, ਫੋਨ ਨਹੀਂ ਮੈਂ ਚੁੱਕਣਾ, ਕਿਉਂਕਿ ਉਹਨੇ ਹੁਣ ਮੈਨੂੰ ਪੁੱਛਣਾ ਵਾ। ਇਹ ਤੋਂ ਚੰਗਾ ਮੈਂ ਫੋਨ ਰੱਖ ਹੀ ਦਿੰਦੀ, ਬਾਅਦ ਵਿੱਚ ਗੱਲ ਕਰ ਲੂੰਗੀ।
ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਤੇ ਕੀ ਨਹੀਂ ਹੈ। ਸਾਬਾ ਵੀ ਆਖਣ ਡਿਆ ਸੀ ਜੱਗੀ ਘਰ ਹੈ ਨਹੀਂ ਆ, ਤੇ ਉਹ ਵੀ ਕੀ ਪਤਾ ਇੰਨਾ ਕਿਉਂ ਬੋਲੀਆਂ ਵਾ। ਕਮ ਸੇ ਕਮ ਹਨਾ ਕੋਈ ਤਾਂ ਬੰਦਾ ਰੱਖਦਾ ਗੱਲ ਦਾ ਸਬਰ। ਹੁਣ ਪਤਾ ਨਹੀਂ ਜੱਗੀ ਨੂੰ ਕੀ ਗੱਲ ਹੋਣੀ ਤੇ ਕੀ ਨਹੀਂ ਹੋਣੀ, ਜਿਹੜਾ ਗੁੱਸਾ ਉਹਨਾਂ ਨੇ ਸਾਰਾ ਸਾਬੇ ਤੇ ਕੱਢਤਾ। ਦੱਸਿਆ ਵੀ ਨਹੀਂ ਉਹਨੇ ਮੈਨੂੰ ਕੁੱਖ। ਇੱਕ ਮੇਰੀ ਟੈਨਸ਼ਨ ਮੁੱਕਦੀ ਨਹੀਂ, ਦੂਜੀ ਪੈ ਜਾਂਦੀ ਹੈ। ਹੁਣ ਪੰਮੋ ਫੋਨ ਵੀ ਨਹੀਂ ਚੁੱਕਣ ਡਈ। ਸੇ ਸੱਚੇ ਪਾਤਸ਼ਾਹ ਸਭ ਕੁਝ ਠੀਕ ਠਾਕ ਹੀ ਹੋਵੇ। ਮੇਰੀ ਤਾਂ ਇੰਨੀ ਮਜਬੂਰੀ ਕਿ ਮੈਂ ਜਾ ਵੀ ਨਹੀਂ ਸਕਦੀ ਉੱਥੇ।